ਆ ਜਾਓ, ਆ ਜਾਓ।
ਅੰਬ ਕਿੱਥੇ? ਅੰਬ ਕੋਈ ਨਹੀਂ ਹੈ।
ਆ ਜਾਓ, ਆ ਜਾਓ।
ਅੰਬ ਕਿੱਥੇ? ਅੰਬ ਕੋਈ ਨਹੀਂ ਹੈ।
ਆ ਲੈ ਪੁੱਤ, ਆਹ ਸਭ ਕਰੀਏ ਤੋਂ ਛੱਡ ਦੇ। ਇੱਥੇ ਰਿਕਾਰਡ ਕਰ ਪੁੱਤ, ਆਹ ਕਰ, ਸੱਪ ਰਿਕਾਰਡ ਕਰ। ਪੁੱਤ, ਆਹ ਕਰ ਰਿਕਾਰਡ। ਆਹ ਫੜੀਏ ਸੱਪ ਤੇਰੀ। ਫੜੀਏ ਸੱਪ ਰਿਕਾਰਡ ਕਰ। ਇਸ ਤਰ੍ਹਾਂ ਸੱਪ, ਐ ਫੜੀ ਦੀ ਸੱਪ। ਐ ਵੇਖ। ਆਪੇ ਪੇਲਦਾ ਫਿਰਦਾ, ਮੈਂ ਥੋੜ੍ਹੀ ਕਰਨ ਦਿਆਂ ਨੂੰ। ਭਰਾਵਾ, ਆ ਫੜ ਇਹਨੂੰ, ਰੱਖ, ਰੱਖ। ਮੈਨੂੰ ਉਹ ਆ ਗਏ ਚਾਚਾ ਜੀ ਆਪਣੇ, ਉਹਨਾਂ ਦੇ ਵਿਚਾਰ ਸੁਣ ਲੈਣ ਦੇ। ਲਓ ਜੀ, ਸਾਡੇ ਚਾਚਾ ਜੀ ਸਤਿਕਾਰਯੋਗ ਮਨਜੀਤ ਸਿੰਘ ਜੀ ਪਹੁੰਚ ਚੁੱਕੇ ਆ। ਸਰਦਾਰ ਮਨਜੀਤ ਸਿੰਘ ਜੀ, ਸਾਡੇ ਸਤਿਕਾਰਯੋਗ ਚਾਚਾ ਜੀ ਸਰਦਾਰ ਸਾਧਾ ਸਿੰਘ ਸਰਪੰਚ ਦੇ ਛੋਟੇ ਭਰਾ ਭਾਈ ਮਨਜੀਤ ਸਿੰਘ ਜੀ ਵੀ ਅਸੀਂ ਇਹਨਾਂ ਨੂੰ ਆਹਨੇ ਹੁੰਦੇ ਆਂ ਪਿਆਰ ਨਾਲ। ਬੜਾ ਪਿਆਰ ਸਤਿਕਾਰ ਹੈ ਜੀ ਇਹਨਾਂ ਪਰਿਵਾਰ ਨਾਲ ਸਾਡਾ। ਪਹੁੰਚ ਚੁੱਕੇ ਨੇ ਤੇ ਅੱਜ ਇਹਨਾਂ ਤੋਂ ਵੀ ਇੱਕ ਦਾਦੇ ਦੀ ਗੱਲ ਹਾਂ ਜ਼ਰੂਰ ਸੁਣਨੀ ਹੈ। ਬੜੀ ਵਾਰੀ ਇਹਨਾਂ ਸੁਣਾਈ ਸਾਨੂੰ ਪਹਿਲਾਂ ਵੀ, ਹੁਣ ਜ਼ਰੂਰੀ ਹੋ ਗਈ ਹੈ। ਵਿਆਹ ਦਾ? ਆਹੋ। ਆਪਣਾ ਐਤਕੀਂ ਸਿਆਲ ਦਾ ਵਾ? ਆਹੋ। ਠੀਕ ਹੈ ਚਾਚਾ ਜੀ, ਕੋਈ ਗੱਲ ਨਹੀਂ।
ਦੱਸਣਾ ਚਾਹੀਦਾ।
ਨਹੀਂ, ਨਹੀਂ, ਕੋਈ ਨਹੀਂ, ਜਿੱਦਣ ਅੰਗਰੇਜ਼ੀ ਤਰੀਕ ਪੱਕੀ ਹੋ ਗਈ ਨਾ, ਤੁਸੀਂ ਸਭ ਤੋਂ ਕਰਤੀ ਆ?
ਆਹੋ। ਇਹ 9 ਆਪਣੇ ਬਣਦਾ ਈ, 8-9 ਮੱਘਰ ਦਾ।
ਚਲੋ ਕੋਈ ਨਹੀਂ, ਬਾਕੀ ਮੈਂ ਬਣਾ ਲੂੰਗਾ ਡਾਇਰੀ ਤੇ ਘਰ ਬਹਿ ਕੇ ਚਾਚੀ ਨਾਲ ਤੇ ਆਪਣਾ ਬੇਟਾ ਆ ਜਾਂਦਾ ਤੇ ਸਲਾਹ ਕਰਾਂਗੇ ਤੇ ਜੋ ਵੀ ਹੋਊਗਾ ਫਿਰ ਆਪਾਂ ਉਹਦੇ ਹਿਸਾਬ ਨਾਲ ਸਾਰੀ ਵੰਡ ਬਣਾਵਾਂਗੇ ਬਹਿ ਕੇ। ਪੱਕਾ। ਤੇ ਹੁਣ ਬਾਪੂ ਦਾ ਬੜਾ ਰਿਹਾ ਕੰਮ ਆਪਣੇ ਦਾ। ਹਾਂ। ਇੱਕ ਤੁਸੀਂ ਗੱਲ ਸੁਣਾਉਂਦੇ ਹੁੰਦੇ ਸੀ, ਇਹਨੇ ਮੱਝ ਬਾਪੂ ਨੇ ਲਈ ਉਧਰੋਂ ਪੱਤੂਆਂ ਤੋਂ ਇੱਕ। ਹਾਂ। ਜਿਹੜੀ ਤੁਸੀਂ ਇੱਕ ਨਾ ਦੱਸਦੇ ਕਿ ਬਾਪੂ ਆਂਹਦਾ ਸੀ ਮੱਝ ਪੁੱਛ ਵੀ ਇਹ ਕਿੰਨਾ ਕਿੱਲਾ ਮੰਗਦੀ, ਅੱਧਾ ਕਿੱਲਾ ਮੰਗਦੀ, ਉਹ ਕੀ ਗੱਲ ਹੋਈ ਭਲਾ?
ਉਹ ਗੱਲ ਤੇ ਪਤਾ ਨਾ, ਇਹ ਲਿਆਂਦੀ ਲੈ ਡੱਲੋਂ ਵੇ।
ਆ ਜਾਓ, ਆ ਜਾਓ।
ਡੱਲੋਂ ਮੁੱਖੇ ਤੋਂ।
ਅੱਛਾ, ਡੱਲੋਂ ਲਿਆਂਦੀ?
ਡੱਲੋਂ ਮੁੱਖੇ ਤੋਂ ਆਂਦੀ।
ਅੱਛਾ, ਤੇ ਕੀ ਗੱਲ ਹੋਈ?
ਗੱਲ ਕੀ, ਮਿਲਦੀ ਨਹੀਂ ਇਹਦੇ ਕੋਲ।
ਅੱਛਾ, ਮਿਲਦੀ ਨਹੀਂ।
ਆਹੋ, ਤੇ ਮੈਂ ਚਲ ਗਿਆ, ਮੈਂ ਜੇ ਨਹੀਂ ਮਿਲਦੀ ਤੇ ਮੈਨੂੰ ਕਰ ਲਾ ਮੇਰੇ ਹਾਂ, ਤੇ ਆਪਾਂ ਲਈ ਲਿਆ।
ਆਪ ਹੀ ਮੇਰੇ ਨਾਲ ਵਾਧਾ ਘਾਟਾ ਕਰ ਲਾ।
ਆਹੋ। ਉਦੋਂ ਮੈਂ ਬੜੀਆਂ ਰੱਖੀਆਂ।
ਆ ਤੁਸੀਂ ਅੱਜ ਦੀਆਂ ਮੱਝਾਂ ਚਾਰਦੇ?
ਮੈਂ ਹੁੰਦੀ
ਸੀ। ਬੜੀਆਂ ਬੜੀਆਂ ਮੱਝਾਂ ਸੀ ਤੁਹਾਡੇ ਕੋਲ ਵੀ ਤੇ। ਤੇ ਦਾਦੇ ਨਹੀਂ, ਤੁਹਾਂ ਰੇਟ ਲਾਇਆ, ਕੀ ਆਖਿਆ, ਪੁੱਛਿਆ ਬਾਪੂ?
ਅੱਗੋਂ ਆਖਣ ਡਿਆ ਪਿਆ ਨਹੀਂ। ਰੇਟ ਨਹੀਂ ਲਾਇਆ ਜੀ।
ਹਾਂ।
ਇਤਰੇ ਮੈਂ ਪੁੱਛਿਆ, ਬਈ ਦੇਣੀ ਤੇ ਗੱਲ ਕਰੋ।
ਅੱਛਾ।
ਆਂਹਦਾ ਨਹੀਂ, ਮੈਂ ਤੇ ਦੇਣੀ ਨਹੀਂ ਨਾ, ਕਿੱਲਾ ਕੋਈ ਪੈਲੀ ਦੇਵੇ।
ਅੱਛਾ, ਬਾਪੂ ਆਂਹਦਾ ਜੇ ਮੱਝ ਦੇ ਦਾਂ ਗੇ, ਜੇ ਕੋਈ, ਨਹੀਂ ਨਹੀਂ, ਇਹ ਗੱਲ ਇਸ ਤਰ੍ਹਾਂ وی ہوئی وی اوہ آہندا ਮੈਨੂੰ کی ਰੇਟ ਪੁੱਛਣ ਡਏ ਜੇ, ਉਹਨੂੰ ਮੱਝ ਨੂੰ ਪੁੱਛੋ ਕਿੱਲਾ ਮੰਗਦੀ ਆ ਕਿ ਅੱਧਾ ਕਿੱਲਾ ਮੰਗਦੀ ਆ। ਇਹ ਤੇ ਮੱਝ ਦੱਸੂ ਕੀ ਰੇਟ ਕਿੰਨਾ।
اودوں بڑے چراں دیاں پرانیاں گلاں اے۔ ہاں۔ اودوں بڑا میرے کول مال بڑا سی۔
آ، تہاڈے کول ہوندا سی، ودھیا مال سی۔ تسیں تے شروع توں ودھیا چاردے رہے۔
رکھدے رہے۔
ہاں، ہاں۔
مہیں مگر مگر پھردیاں ہوندیاں۔
تے اوہ جے میں کل گل سنا کے ہٹیا، جیہڑی اوہ باپو دی اک مجھ نہیں آئی نمبر 1 تے؟
ہاں، پہلے نمبر تے آئی۔
جیہڑی اوہ پہلے نمبر تے جھوٹی آئی، اوہ تے کالی والیاں دا، ہاں۔ اوہ اوہناں دا۔
کالی والیاں دا مالی دی۔
آ، اوہ مالی آیا۔ ہاں۔ اوہ اجے کل گل سنا کے ہٹیا ساریاں نوں۔ میں باپو کول مجھاں بڑیاں ٹاپ
بڑی بڑی میں رکھدا رہیا وی آکھیے۔
ہاں، مجھاں دا ددھ پین دا۔
ریکارڈ سی، مہیں تناں گھراں کول ای ہوندی چوٹی دیاں۔
ہاں جی۔
اودھروں کابل ہوناں کول چٹی دیاں مہیں۔
ایہہ کابل اپنے
دالے ہوناں کول۔
دالے ہوناں، ہاں، ایہناں کول وی چنگیاں اے۔
چوٹی دیاں مہیں۔
ایہناں کول وی ٹھیک سی۔
تے اپنے کول وی جیہڑیاں سی چوٹی دیاں۔
تسیں وی نہر تے مینوں پتا۔
مینہہ وڈی سی نا مری۔ تارنا۔
ہاں، ہاں۔
اوہ ساریاں نالوں سرا سی۔
اوہ سرا سی اوہ وی۔
اوہ 11 کلو ددھ دیندی اوہناں دناں چ۔
ہاں، ہاں۔
اک ڈنگ۔
ہاں۔ اک نا پتا نا۔
اوہ پتلی زیادہ سی کڑی، ٹھنڈ چ وی نا اندر وڑ جاندی سی جدوں ساون بھادروں مینہ پینا۔
اچھا، اچھا۔
کلا پٹ کے اوہنے اندر وڑنا۔
ٹھیک، ٹھیک۔
ٹھنڈ اگے ایڈی چالو سی دوجی مینہ۔
ٹھیک، ٹھیک، ٹھیک اے۔
گل کردے وی ڈنگر اوہ توں بھلی سو۔
آپاں تاں مجھاں دا کم بڑا سی، مجھاں چاریاں، میں وی اوس طرح بڑیاں چاردا رہیا۔ میں ہور تے کم تہانوں پتا کیتا نہیں بھارا کوئی۔ میں مجھاں مُجھاں ای چاردا رہیا واں، اتے مجھاں تے بہہ کے نہر تے چل جانا، نہاؤندے رہنا سویاں چ۔ تے اک نا تے باپو نا دلی مجھاں ویچن چل گیا۔
لے گیا سی۔
اوہ بڑیاں پر مہنگیاں نہیں، گڑگاویں کھڑیاں سی۔
گڑگاویں کھڑیاں۔
پر مہنگیاں نہیں اودوں ملیاں، پتا نہیں کی اودوں چکر جیہا چلیا سی۔ مجھاں بڑیاں ٹاپ دیاں۔
موڑ لیایا سی ایہہ۔
آ موڑ لیاندیاں ایتھوں۔ تے جیہڑی آہ جھوٹی دی نا اودوں فوٹواں دا زمانہ نہیں ہیگا کتے، مجھ دیاں فوٹواں کھچ کے رکھیاں ہوندیاں نا آہدیاں۔
اودوں مہیں دو۔
اوہدیاں کی ایہنوں پنج کلیانی آہندے؟
ہاں، پنج کلیانی۔ ایہدی پنج کلیانی آہندے۔
پنج کلیانی نا جیہڑی اک نمبر تے آئی؟
ہاں، نکا سنگ سی اوہدا۔
نکے سنگ سی۔
اجے کڑی آ وی لایا کچھ نہیں۔
آہو، ایہہ اک نا، ایہہ اوہدے سی اک ناتیاں دو، ایہہ پنج کلیانی کیہنوں؟
چارے لتاں جیہدیاں نا دھوتیاں ہون نا، دھوتیاں اوہنوں آہندے۔
جیہنوں بگیاں چٹیاں ہون۔
اوہناں نوں دھوتیاں آکھیا جاندا۔
اچھا، جیہدیاں چارے، ایہنوں پنج کلیانی آہندے؟
پنج کلیانی آہندے آ۔
آ، ایہہ پنج کلیانی سی جیہڑی۔
ایہنوں نیلی آکھ دیندا کوئی، پنج کلیانی آکھ دیندا۔
ہاں۔
دوجی نوں موہری آکھ دیندے۔
ہاں، نہیں، ایہہ تے اودھروں مالی سیم سی اوہناں دا، کالی والا، ایہدا پیو سی اوہ تے۔
ہاں، میں ویکھیا۔
اوہ وی پیو۔
مالی ویکھیا۔
بلے۔
توں ہاں، ساڈے والا توں وی شاید ویکھیا ای ہووے، بڑا قد سی اوہدا۔
اچھا، نہیں، اوہ ویکھیا نہیں، پر مینوں مالیاں چوں تے میں کالی والیاں دا مالی ویکھیا ایس علاقے چ۔
بہتا جبر۔
اوہ زیادہ اودوں ناں، چلو، اوہ پہلاں ہوؤگا تہاڈا۔
توں پہلاں سی۔
اوہ پہلاں سی فیر، پہلاں ایداں ہوندا نا، ٹائم ہوندا نا ہر بندے دا، سماں ہوندا۔
پچھروں پرے۔ اچھا۔ وی مالی ویچ لو، ایہہ تہاڈی مشہوری اوتھے گئی آ۔ اچھا۔ جدوں اوہناں ویکھیا، اوہناں آکھیا واقعی ایہہ آ۔
اچھا، اچھا۔
جدوں ویکھیا، اوہ کڑیا جدوں پکٹ دے چونکی والے کھڑدے ہے نا، پکٹ چ جیہڑے آؤنے اوہناں آکھنا گیانی کتھوں مالی آندا۔ اچھا۔ ایڈا ایڈا کڑی آوے پیر، ایڈا ایڈا کڑی آوے پیر سی اوہدے تے اونٹھ جڈا تے لما سی، تاں قد وی بڑا۔
نہیں، واقعی ڈنگر بڑے تگڑے۔ ہن اج کل اوہ مجھاں اوڈیاں دسدیاں نہیں۔
نہ، نہ۔
ਫੇਰ ਚੋ ਲਿਆ ਕੱਟੀ, ਕੱਟਾ ਛੱਡ ਕੇ ਪਛਾਂਹ ਖਿੱਚਣਾ ਨਾ, ਚੌਂ ਥਣਾਂ ਚੋਂ ਧਾਰਾਂ ਵਗਣੀਆਂ।
ਅੱਛਾ, ਜੇ ਮਤਲਬ ਕੱਟਾ ਕੱਟੀ ਥਣਾਂ ਦੇ ਲਾਗੇ ਛੱਡਣਾ ਤੇ ਪਛਾਂਹ ਖਿੱਚਣਾ।
ਜਦੋਂ ਪਸਮ ਪੈਣੀ ਆ।
ਹਾਂ, ਤੇ ਉਦੋਂ ਪਸਮ ਪੈਣੀ, ਉਹਨਾਂ ਦੁੱਧ ਆਟੋਮੈਟਿਕਲੀ ਨਿਕਲਣਾ ਸ਼ੁਰੂ ਹੋ ਜਾਣਾ।
ਪੋਲੀਆਂ ਮਹੀਂ ਕੁੜੀ ਆਈਆਂ, ਮੋਟੀ ਉਂਗਲ ਜਿੱਡੀ ਧਾਰ ਪੈਣੀ।
ਬੜਾ ਨਜ਼ਾਰਾ ਹੈ ਕਿ ਕੱਚੇ ਦੁੱਧ ਚ।
ਇੱਕ ਮੱਝ ਅਸੀਂ ਦਿੱਤੀ ਸੀ ਰਾਜੋ ਦੀ। ਅੱਛਾ। ਬੜੀ ਆ 20 ਦਿਨ ਉਹ ਲੇਟਦੀ ਰਹਿੰਦੀ ਸੀ, ਭੌਂਦਦੀ, ਅੱਜ ਸੂ ਪੈਣੀ, ਭਲਕੇ ਸੂ ਪੈਣੀ, ਉਹਦੇ ਤੁਰਿਆ ਨਾ ਜਾਣਾ। ਅੱਛਾ। ਚੱਡਾ ਨਾ ਕੱਢਣਾ।
ਠੀਕ, ਠੀਕ।
ਐਡੇ ਐਡੇ ਡੰਗਰ ਸੀ ਉਦੋਂ।
ਹਾਂ, ਠੀਕ ਹੈ ਚਾਚਾ ਜੀ।
ਇਹ ਤੁਸੀਂ ਨਾ ਕਰ ਲਿਓ।
ਕਰਦਾ ਮੈਂ ਆਉਣਾ, ਬਹਿਨਾ ਚਾਚੀ ਨੂੰ ਤੇ ਆਪਣਾ ਬੇਟਾ ਕਿੱਦਣ ਆਉਣਾ? ਕੋਈ ਨਹੀਂ, ਉਹ ਬੜਾ ਟਾਈਮ ਹੈ ਅਜੇ ਆਪਣੇ ਕੋਲ ਵਿਆਹ ਦਾ, ਅਜੇ ਸਿਆਲ ਚ ਆ। ਹਾਂ, ਆਪਾਂ ਕਰਾਂਗੇ ਸਾਰੀ ਸਲਾਹ, ਪੂਰਾ ਵਧੀਆ ਬਣਾਵਾਂਗੇ ਜੁਗਾੜ ਮਿੰਟ ਕੇ। ਪੂਰਾ ਵਧੀਆ ਬਣਾਵਾਂਗੇ ਜੁਗਾੜ ਮਿੰਟ ਕੇ। ਹਾਂ, ਹਾਂ, ਕੋਈ ਨਹੀਂ, ਅੱਜ ਕੱਲ੍ਹ ਵੀਡੀਓ ਕਾਲ ਫੋਨ ਤੇ ਸਭ ਕੁਝ ਹੋ ਜਾਂਦਾ। ਚਲੋ ਜੀ, ਧੰਨਵਾਦ ਜੀ ਸਾਰਿਆਂ ਦਾ। ਜਿਹੜਾ ਦਾਦੇ ਦਾ ਕੇਸੀ ਇਸ਼ਨਾਨ ਕਰਾਇਆ ਨਾ, ਕੇਸਾਂ 'ਚ ਪਾਣੀ ਪਾਇਆ ਨਾ, ਉਹਦਾ ਵੀ ਬੜਾ ਫਾਇਦਾ ਹੋਇਆ ਜੀ। ਉੱਤੋਂ ਰੱਖ ਕੇ ਅਸੀਂ ਪਾਈਪਾਂ ਨਾਲ ਜਾ ਜਾ ਉੱਤੇ ਪਾਇਆ ਬੜਾ ਪਾਣੀ ਇੱਥੇ। ਆਹ ਤੇ ਕੁਛ ਦਿਨਾਂ 'ਚ ਹੀ ਆਹ ਗੱਲ ਬਣ ਗਈ ਤੇ ਅਗਲੀ ਵਾਰੀ ਕੀ ਬਣੂ ਇਹਦਾ ਮਾਹੌਲ। ਅੰਬ ਦੇ ਪਾਣੀ ਥੱਲੇ ਛੱਪੜ ਲਾਉਣ ਨਾਲ ਨਾ ਨਵੇਂ ਪੱਤੇ ਇੰਨੇ ਸੋਹਣੇ ਨਿਕਲੇ ਆ ਨਾ, ਬਹੁਤ ਹੀ ਸੋਹਣੇ, ਕੂਲੇ ਕੂਲੇ। ਤੇ ਮੈਨੂੰ ਪਤਾ ਵੀ ਅਗਲੀ ਵਾਰੀ ਨਾ ਇਹ ਥੱਲੇ ਇਸ ਤਰ੍ਹਾਂ ਹੀ ਛੱਪੜ ਲੱਗਾ ਰਿਹਾ ਨਾ ਪਾਣੀ ਦਾ, ਜਿੰਨੇ ਪੱਤੇ ਉਹ ਤੋਂ ਵੱਧ ਅੰਬ ਲੱਗਣਗੇ ਇਹਨੂੰ। ਕਮਾਲ ਹੈ ਜੀ, ਬਹੁਤ ਵਧੀਆ। ਇੱਕ ਤੇ ਦੂਰ ਬੜਾ ਜਾਣਾ ਪੈਂਦਾ ਯਾਰ ਮੂਵੀ ਬਣਾਉਣ ਲਈ।